ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਅੱਜ ਸਾਡੇ ਵਿੱਚ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਕੁਝ ਮੌਜੂਦ ਨੇ। ਇਹ ਨਵੇਂ ਸਾਲ ਦੀ ਵਧਾਈ ਕਰਕੇ ਸਾਡੇ ਨਾਲ ਇਕੱਠੇ ਹੋਏ ਨੇ ਤੇ ਅੱਜ ਮੇਰੇ ਵੱਲੋਂ ਤੇ ਮੇਰੀ Janta di awaz ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਤੇ ਸਾਰੇ ਆਲ ਪੰਜਾਬ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ। ਆਓ ਆਪਾਂ ਸੀਨੀਅਰ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂਆਂ ਨਾਲ ਗੱਲਬਾਤ। ਹਾਂਜੀ ਸਰ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਮੈਡਮ ਬਲਦੇਵ ਸਿੰਘ ਬੇਦੀ, ਸਰਕਲ ਇੰਚਾਰਜ ਆਮ ਆਦਮੀ ਪਾਰਟੀ, ਪਿੰਡ ਘੱਗਾ, ਹਲਕਾ ਸਤੌਜ।
ਸਰ, ਤੁਸੀਂ ਨਵੇਂ ਸਾਲ ਬਾਰੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਵੇਂ ਸਾਲ ਦੇ ਉੱਤੇ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਔਰ ਮੇਰਾ ਪੰਜਾਬ ਸੂਬੇ ਦੇ ਜੋ ਵੀ ਵਾਸੀ ਹਨ ਤੇ ਸਰਹੱਦਾਂ ਤੇ ਮੇਰੇ ਫੌਜੀ ਵੀਰ ਜੋ ਸਾਡੇ ਲਈ ਦਿਨ ਰਾਤ ਰਾਖੀ ਕਰਦੇ ਹਨ, ਮੈਂ ਉਹਨਾਂ ਲਈ ਪਰਮਾਤਮਾ ਵੱਲੋਂ ਸਭ ਦੇ ਘਰ ਵਿੱਚ ਖੁਸ਼ੀ ਤੇ ਸੁਖੀ ਵਸਦੇ ਔਰ ਤਰੱਕੀਆਂ ਬਖਸ਼ੇ।
ਦੋ ਹਜ਼ਾਰ ਚੌਵੀ ਨਾਮ ਸ- ਸ਼ੁਰੂ ਹੋ ਗਿਆ ਹੈ ਸਾਲ, ਇਹਦੇ ਵਿੱਚ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਮੈਂ Janta di awaz channel ਦਾ ਧੰਨਵਾਦ ਕਰਦਾ ਜੋ ਕਿ ਉਹ ਸਾਡੇ ਤੱਕ ਪਹੁੰਚੇ ਨੇ ਤੇ ਸਾਡੀ ਆਵਾਜ਼ ਨੂੰ ਆਪਣੇ ਮਾਧਿਅਮ ਰਾਹੀਂ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਬੈਠੇ ਸਾਡੇ ਭਰਾਵਾਂ ਤੱਕ ਪਹੁੰਚਾਉਣਗੇ। ਉਸ ਤੋਂ ਬਾਅਦ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਔਰ ਸਾਰੇ ਹੀ ਮੇਰੇ ਸੂਬਾ ਵਾਸੀਆਂ ਨੂੰ ਤੇ ਸਰਹੱਦਾਂ ਤੇ ਖੜ੍ਹੇ ਮੇਰੇ ਵੀਰ ਜੋ ਫੌਜੀ ਰਾਖੀ ਕਰਦੇ ਨੇ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਮੇਰਾ ਦੇਸ਼ ਟਹਿਕਦੇ ਗੁਲਾਬ ਦੇ ਫੁੱਲ ਦੇ ਵਾਂਗ ਤੇ ਚੜ੍ਹਦੇ ਸੂਰਜ ਦੀਆਂ ਕਿਰਨਾਂ ਦੇ ਵਾਂਗ ਚਮਕਦਾ ਰਹੇ।
Thank
Aam Aadmi party block ਪ੍ਰਧਾਨ ਘੱਗਾ ਜੀ, ਤੇ ਮੇਰੇ ਵੱਲੋਂ ਤੇ ਮੇਰੀ ਟੀਮ ਵੱਲੋਂ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਜੀ।
Thank you sir.
ਮੈਂ ਸੀਨੀਅਰ ਆਗੂ ਆਮ ਆਦਮੀ ਪਾਰਟੀ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ Janta di awaz ਤੁਹਾਡੇ ਚੈਨਲ ਦਾ, ਜਿਨ੍ਹਾਂ ਦੇ ਮਾਧਿਅਮ ਰਾਹੀਂ ਸਾਡੀ ਆਵਾਜ਼ ਦੇਸ਼ ਵਾਸੀਆਂ ਤੱਕ ਪਹੁੰਚਾਉਣ ਦਾ ਤੁਸੀਂ ਕੰਮ ਕਰਦੇ ਹੋ। ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਧੰਨਵਾਦ। ਉਸ ਤੋਂ ਬਾਅਦ ਮੈਂ ਆਪਣੇ ਸਾਰੇ ਦੇਸ਼ ਵਾਸੀਆਂ ਨੂੰ ਅ, ਸਤਿ ਸ਼੍ਰੀ ਅਕਾਲ ਤੇ ਨਵੇਂ ਸਾਲ ਦੀਆਂ ਵਧਾਈਆਂ ਦਿੰਦਾ ਹਾਂ। ਤੇ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ, ਜਿਵੇਂ ਹੁਣ ਅੱਜ ਕੱਲ੍ਹ ਕੀ ਹੋ ਰਿਹਾ ਤੇ ਆਪਣੀ ਸਰਕਾਰ ਵੀ ਉਪਰਾਲਾ ਕਰ ਰਹੀ ਹੈ। ਅੱਜ ਕੱਲ੍ਹ ਜਿਵੇਂ ਆਪਣੇ ਪੋਲਿਊਸ਼ਨ ਦਾ ਜਾਂ ਪਾਣੀ ਦਾ ਵੀ ਆਪਾਂ ਆਲੇ ਦੁਆਲੇ ਨੂੰ ਆਪਦੇ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖੀਏ, ਵੱਧ ਤੋਂ ਵੱਧ ਪੌਦੇ ਪੇਡੇ ਵਗੈਰਾ ਲਗਾਈਏ। ਤੇ ਹਰੇ ਹੁਣ ਆਪਾਂ ਦੇਖ ਹੀ ਰਹੇ ਹਾਂ ਵੀ ਪਾਣੀ ਆਪਣਾ ਹੁਣ ਕਿੰਨੀ ਡੂੰਘਾਈ ਤੱਕ ਚਲਾ ਗਿਆ। ਤੇ ਇਸ ਤੋਂ ਪਹਿਲਾਂ ਆਪਾਂ ਕਿਹੜਾ ਪਾਣੀ ਦੀ ਬਚਤ ਕਰੀਏ, ਪਾਣੀ ਨੂੰ ਸਮੇਂ ਸਿਰ, ਜਿਵੇਂ ਹੁਣ ਆਪਣੇ ਮੈਂ ਆਪਣੇ ਪਿੰਡ ਦੀ ਖੁਦ ਗੱਲ ਕਰਦਾ, ਪਿੰਡ ਦੇ ਵਿੱਚ ਕੀ ਹੁੰਦਾ, ਲੋਕੀ ਪਾਣੀ ਜਾਂਦਾ, ਟੂਟੀਆਂ ਖੁੱਲ੍ਹੀਆਂ ਵਗੈਰਾ ਰੱਖਦੇ ਨੇ। ਆਪਾਂ ਨੂੰ ਇਸ ਚੀਜ਼ ਤੋਂ ਥੋੜ੍ਹਾ ਸੁਚੇਤ ਹੋਣ ਦੀ ਲੋੜ ਹੈ ਜੀ।
ਠੀਕ ਹੈ ਸਰ, ਤੁਸੀਂ ਲੋਕਾਂ ਨੂੰ ਨਵਾਂ ਸਾਲ ਸ਼ੁਰੂ ਹੋ ਚੁੱਕਿਆ ਦੋ ਹਜ਼ਾਰ ਚੌਵੀ, ਕੀ ਮੈਸੇਜ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਜੀ Janta di awaz channel ਆ, ਟੀਮ ਦਾ ਸਾਡੇ ਲਈ ਪਹੁੰਚਣ ਬਹੁਤ ਬਹੁਤ ਧੰਨਵਾਦ।
ਠੀਕ ਹੈ ਸਰ।
ਤੇ ਦੇਖੋ, ਦੋ ਹਜ਼ਾਰ ਚੌਵੀ ਨਵਾਂ ਸਾਲ ਆ, ਸਾਰਿਆਂ ਲਈ ਖੁਸ਼ੀਆਂ ਭਰਿਆ ਰਹੇ। ਜਿਵੇਂ ਪੰਜਾਬ ਸਾਡਾ ਰੰਗਲਾ ਪੰਜਾਬ ਸੀਗਾ, ਉਵੇਂ ਦੁਬਾਰੇ ਸਾਡਾ ਪੰਜਾਬ ਰੰਗਲਾ ਪੰਜਾਬ ਬਣੇ। ਨਸ਼ੇ ਪੰਜਾਬ ਦੇ ਵਿੱਚੋਂ ਜੋ ਵੀ ਪਹਿਲਾਂ ਸਰਕਾਰਾਂ ਨੇ ਜਾਂ ਕਿਵੇਂ ਵੀ ਆਇਆ, ਅਸੀਂ ਚਾਹੁੰਦੇ ਹਾਂ ਆਮ ਆਦਮੀ ਪਾਰਟੀ ਸੀਐਮ ਸਾਹਿਬ ਸਾਡੇ ਇਹ ਤੇ ਨਸ਼ਾ ਖਤਮ ਕਰਨਾ, ਪੰਜਾਬ ਸਾਡਾ ਨਸ਼ਾ ਮੁਕਤ ਰਹੇ ਤੇ ਜੋ ਵੀ ਸਹੂਲਤਾਂ ਨੇ ਪੰਜਾਬ ਦੇ ਵਿੱਚ, ਉਹ ਸਾਰੀਆਂ ਹਰ ਇੱਕ ਨਾਗਰਿਕ ਦੇ ਘਰ ਘਰ ਪਹੁੰਚ ਰਹੀਆਂ ਨੇ। ਜਿਵੇਂ ਵੀ ਕੋਈ ਨੌਕਰੀਆਂ ਬਾਰੇ ਜਾਂ ਹਰ ਇੱਕ ਕੰਮ ਆ, ਪਹਿਲਾਂ ਦਫ਼ਤਰਾਂ 'ਚ ਧੱਕੇ ਖਾਣੇ ਪੈਂਦੇ ਸੀ, ਹੁਣ ਉਹ ਹਰ ਇੱਕ ਦੇ ਘਰ ਜਾ ਕੇ ਉਹਨਾਂ ਦੇ ਕੰਮ ਹੁੰਦੇ ਨੇ। ਕੋਈ ਵੀ ਆਮ ਇਨਸਾਨ ਅੱਜ ਦੀ ਘੜੀ ਪਰੇਸ਼ਾਨ ਨਹੀਂ, ਕੋਈ ਦਫ਼ਤਰਾਂ 'ਚ ਧੱਕੇ ਨਹੀਂ ਖਾ ਰਿਹਾ। ਅਸੀਂ ਚਾਹੁੰਦੇ ਹਾਂ ਵੀ ਨਵਾਂ ਸਾਲ ਸਾਰਿਆਂ ਲਈ ਵਧੀਆ ਹੋਵੇ ਤੇ ਨਵੇਂ ਸਾਲ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਮੈਂ ਮੁਬਾਰਕਾਂ ਦਿੰਦਾ।
ਠੀਕ ਹੈ, thank you.
Singh ਰਾਜਾ ਜੀ।
ਠੀਕ ਹੈ ਸਰ, ਨਵਾਂ ਸਾਲ ਸਰ ਸ਼ੁਰੂ ਹੋ ਗਿਆ ਦੋ ਹਜ਼ਾਰ ਚੌਵੀ, ਤੁਸੀਂ ਉਹਦੇ ਬਾਰੇ ਕੀ ਮੈਸੇਜ ਦੇਣਾ ਚਾਹੋਗੇ ਜਨਤਾ ਨੂੰ?
ਹਾਂਜੀ। ਮੈਂ ਮੈਸੇਜ ਦੇਣਾ ਚਾਹੁੰਦਾ ਜੀ, ਆਲ ਵਰਲਡ ਦੇ ਵਿੱਚ ਸਾਰੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਜੀ ਤੇ ਦੇਸ਼ ਤਰੱਕੀਆਂ ਕਰੇ। ਸਾਡੇ ਫੌਜੀ ਵੀਰ ਨੇ ਜੋ ਸਾਡੇ ਸਰਹੱਦਾਂ 'ਤੇ ਖੜ੍ਹੇ ਨੇ, ਉਹਨਾਂ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ ਜੀ।
ਸਰ, ਕੀ ਨਾਂ ਹੈ ਤੁਹਾਡਾ?
ਨਾਮ ਬੂਟਾ ਸਿੰਘ ਜੀ। ਮੇਰੇ ਵੱਲੋਂ ਤੇ ਆਮ ਆਦਮੀ ਟੀਮ ਘੱਗਾ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ।
Thank you.
ਮੇਰਾ ਨਾਮ ਸ਼ਕਤੀ ਗੋਇਲ ਜੀ, ਮੈਂਬਰ ਆਮ ਆਦਮੀ ਪਾਰਟੀ ਘੱਗਾ ਜੀ।
ਠੀਕ ਹੈ ਸਰ, ਤੁਸੀਂ ਨਵਾਂ ਸਾਲ ਸ਼ੁਰੂ ਹੋ ਚੁੱਕਿਆ ਹੈ ਦੋ ਹਜ਼ਾਰ ਚੌਵੀ, ਉਹਦੇ ਬਾਰੇ ਤੁਸੀਂ ਮੈਸੇਜ ਕੀ ਦੇਣਾ ਚਾਹੋਗੇ ਲੋਕਾਂ ਨੂੰ?
ਪਹਿਲਾਂ ਤਾਂ ਅਸੀਂ ਸਾਡੀ ਟੀਮ ਵੱਲੋਂ ਤੁਹਾਡੀ ਜਨਤਾ ਦੀ ਆਵਾਜ਼ ਚੈਨਲ ਦਾ ਪੂਰੇ ਪਹੁੰਚਣ ਦੇ ਧੰਨਵਾਦ ਕਰਦੇ ਹਾਂ ਜੀ। ਬਾਕੀ ਸਾਡੇ ਵੱਲੋਂ, ਸਾਡੀ ਟੀਮ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਜੀ।
Thank you sir, thank you very much. Sir, ਕੀ ਨਾਂ ਹੈ ਤੁਹਾਡਾ?
ਮੈਡਮ ਜਸਵਿੰਦਰ ਸਿੰਘ ਗੋਪੀ ਜੀ, ਸਾਰੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਤੇ ਲੱਖ ਲੱਖ ਮੁਬਾਰਕ।